ਇੱਕ ਮਹੀਨੇ ਵਾਸਤੇ ਵਿਧਾਨ ਸਭਾ ਦੀ ਮੀਟਿੰਗ ਬੁਲਾਓ ਔਰ ਉਸ ਦੇ ਵਿੱਚ ਆਹੀ ਸਾਰਾ ਕੁਝ ਡਿਸਕਸ ਕਰੋ, ਕਿੰਨੇ ਧੋਖੇ ਹੋਏ ਆ, ਕਿਸ ਤਰ੍ਹਾਂ ਨਾਲ ਕੀਤੇ ਗਏ ਆ, ਕਿਹਨੇ ਕੀਤੇ ਆ ਤੇ ਕਿਉਂ ਇਹਨਾਂ ਨੂੰ ਰਿਵਰਸ ਕਰਨਾ ਜ਼ਰੂਰੀ ਹੈ। ਅਸੀਂ ਜਿਉਣਾ ਚਾਹੁੰਦੇ ਹਾਂ, ਸਾਰੀ ਦੁਨੀਆ ਜਿਹੜੀ ਵੀ ਜਿਹੜਾ ਵੀ ਕੋਈ ਇਨਸਾਨ ਪੈਦਾ ਹੁੰਦਾ ਹੈ ਉਹ ਜਿਉਣਾ ਚਾਹੁੰਦਾ ਹੈ। ਇਹ ਯੂਨੀਵਰਸਲ ਲਾਅ ਹੈ। ਸਾਨੂੰ ਬਰਬਾਦ ਕਿਉਂ ਕੀਤਾ ਜਾ ਰਿਹਾ ਹੈ? ਸਾਡੀ ਸੱਭਿਅਤਾ ਕਿਉਂ ਖਤਮ ਕੀਤੀ ਜਾ ਰਹੀ ਹੈ? ਇਹ ਜਿਹੜੀ ਸਾਡੀ ਸੱਭਿਅਤਾ ਹੈ, ਇਸ ਨੇ ਸੰਸਾਰ ਦੀ ਸਾਂਝੀ ਸੱਭਿਅਤਾ ਬਣਨਾ ਹੈ। ਹੁਣ ਥੋੜੇ ਸਮੇਂ ਦੀ ਗੱਲ ਹੈ, ਤੁਸੀਂ ਦੇਖ ਰਹੇ ਹੋ ਕਰੋਨਾ ਦੇ ਵਿੱਚ ਸਾਡਾ ਕਿਰਦਾਰ ਤੇ ਕਿਸਾਨ ਜਿਹੜੇ ਐਜੀਟੇਸ਼ਨ ਹੋਈ ਆ ਉਸ ਦੇ ਵਿੱਚ ਕਿਰਦਾਰ, ਦੁਨੀਆ ਨੇ ਮਾਨਤਾ ਦੇਣੀ ਸ਼ੁਰੂ ਕਰਤੀ ਹੈ। ਇਸ ਨੇ ਸੰਸਾਰ ਦੀ ਸਾਂਝੀ ਸੱਭਿਅਤਾ ਬਣਨੀ ਹੈ। ਇਸ ਸੱਭਿਅਤਾ ਨੂੰ ਬਰਬਾਦ ਨਾ ਕਰੋ, ਇਸ ਦੇ ਵਿੱਚ ਹਿੰਦੁਸਤਾਨ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਪਹਿਲਾਂ ਤੁਸੀਂ ਬਹੁਤ ਵੱਡੀ ਗਲਤੀ ਕਰ ਚੁੱਕੇ ਹੋ, ਅੱਜ ਤੋਂ ਕੋਈ ਕਈ ਕਈ ਸਦੀਆਂ ਪਹਿਲਾਂ ਜਦੋਂ ਤੁਸੀਂ ਉਹ ਮਹਾਤਮਾ ਬੁੱਧ ਦਾ ਨਿਰਮਲ ਉਪਦੇਸ਼ ਅਪਣਾਇਆ ਨਾ ਤੇ ਉਸ ਨੂੰ ਬਰਬਾਦ ਕਰਤਾ, ਤੁਸੀਂ ਸਦੀਆਂ ਪਿੱਛੇ ਪੈ ਗਏ ਸੰਸਾਰ ਦੇ ਵਿੱਚ। ਸੋ ਇਹ ਸਾਰਾ ਕੁਝ ਅਸੀਂ ਵਿਧਾਨ ਸਭਾ ਦੀ ਦੇ ਵਿੱਚ ਡਿਸਕਸ ਕਰੀਏ ਔਰ ਉੱਥੇ ਹਰ ਇੱਕ, ਜਿਵੇਂ ਹੁਣ ਇੱਥੇ ਪੱਤਰਕਾਰ ਸਾਹਿਬਾਨ ਇੰਨੇ ਆਏ ਖੜੇ ਨੇ, ਇਸ ਤਰ੍ਹਾਂ ਹੀ ਪੱਤਰਕਾਰ ਆਉਣਗੇ ਸਾਰੀ ਦੁਨੀਆ ਤੋਂ ਔਰ ਸਾਰੀ ਦੁਨੀਆ ਦੇ ਵਿੱਚ ਤੁਹਾਡਾ ਕੇਸ ਜਾਏਗਾ ਔਰ ਹਰ ਇੱਕ ਆਦਮੀ ਦੁਨੀਆ ਦਾ ਕਹੇਗਾ ਜਿਹੜਾ ਨਿਆਂ ਪਸੰਦ ਹੈ ਕਿ ਇਹਨਾਂ ਦੇ ਉੱਤੇ ਜ਼ੁਲਮ ਕਿਉਂ ਹੋ ਰਿਹਾ ਹੈ, ਕਿਸ ਕਾਰਨ ਹੋ ਰਿਹਾ ਹੈ, ਕੀ ਇਹਨਾਂ ਨੇ ਤੁਹਾਡੀ ਪੂਛ ਦੇ ਉੱਤੇ ਪੈਰ ਰੱਖਿਆ ਜਿਹੜਾ ਤੁਸੀਂ ਇੰਨਾ ਜ਼ੁਲਮ ਇਹਨਾਂ ਦੇ ਨਾਲ ਕਰ ਰਹੇ ਹੋ ਔਰ ਇਹਨਾਂ ਦੀ ਸੱਭਿਅਤਾ ਬਰਬਾਦ ਕਰ ਰਹੇ ਹੋ। ਸਾਡੇ ਗੁਰਦੁਆਰੇ ਢਹਿ ਜਾਣਗੇ, ਸਾਡਾ ਅਸੀਂ ਰਾਜਸਥਾਨ ਜਦੋਂ ਰੇਗਿਸਤਾਨ ਬਣ ਜਾਏਗਾ ਇੱਥੇ ਕੌਣ ਆਏਗਾ? ਸਾਡੀਆਂ ਸੜਕਾਂ ਮਿਟ ਜਾਣਗੀਆਂ, ਸਾਡਾ ਕੱਖ ਨਹੀਂ ਰਹਿਣਾ, ਅਸੀਂ ਮਰਨ ਦੇ ਕਿਨਾਰੇ ਹਾਂ। ਹੁਣ ਇਸ ਵੇਲੇ ਉਹ ਪਹਿਲਾਂ ਕਾਲੀਆਂ ਬੋਲੀਆਂ ਹਨੇਰੀਆਂ ਆਉਂਦੀਆਂ ਸੀ ਤੇ ਇੱਕ ਮਰਾਸੀ ਵਿਚਾਰਾ ਗੁਆਚ ਗਿਆ ਹਨੇਰੀ ਦੇ ਵਿੱਚ ਤੇ ਕਹਿੰਦਾ ਕੋਈ ਵਾਹ ਨਾ ਲੱਗੇ। ਉਹ ਕਹਿੰਦਾ ਹੁਣ ਹੋਰ ਤਾਂ ਛੱਡੋ, ਆਵਾਜ਼ਾਂ ਵਾਲੇ ਦਾ ਕੋਈ ਘਾਟ ਪਾ ਦਈਏ। ਸੋ ਆਵਾਜ਼ਾਂ ਮਾਰੋ, ਦੁਨੀਆ ਸਾਰੀ ਨੂੰ ਦੱਸੋ ਤੁਹਾਡੇ ਨਾਲ ਕੀ ਹੋ ਰਿਹਾ। ਔਰ ਇਹ ਜਿਹੜਾ ਮਸਲਾ ਹੈ ਬਹੁਤ ਛੋਟਾ ਮਸਲਾ ਨਹੀਂ। ਸਾਡੀ ਸੱਭਿਅਤਾ ਜਿਸ ਦੇ ਪਿੱਛੇ ਗੁਰੂ ਤਵੀਆਂ ਤਵੀਆਂ ਤੇ ਬੈਠੇ ਨੇ, ਸਾਡਾ ਪਾਣੀ ਜਿਸ ਦੇ ਕਿਨਾਰੇ ਗੁਰੂ ਨਾਨਕ ਨੇ ਸਭ ਤੋਂ ਪਹਿਲਾਂ ਇੱਕ ਸਮਾਜ ਸਿਰਜਿਆ ਸੀ, ਆਦਰਸ਼ ਸਮਾਜ ਕਰਤਾਰਪੁਰ ਦੇ ਵਿੱਚ, ਸਾਡਾ ਉਹ ਪਾਣੀ ਜਿਸ ਦੇ ਇਹ ਬਾਦਸ਼ਾਹ ਜ਼ਿਕਰ ਕਰਦਾ ਤੁਜ਼ਕੇ ਜਹਾਂਗੀਰੀ ਦੇ ਵਿੱਚ ਕਿ ਬਿਆਸ ਦੇ ਕਿਨਾਰੇ ਦੇ ਉੱਤੇ ਇੱਕ ਸਾਧ ਰਹਿੰਦਾ ਹੈ, ਗੁਰੂ ਅਰਜਨ ਸਾਹਿਬ ਦਾ ਜ਼ਿਕਰ ਹੈ। ਸਾਡਾ ਉਹ ਉਹ ਦਰਿਆ ਜਿਸ ਦੇ ਵਿੱਚ ਗੁਰੂ ਅਰਜਨ ਸਾਹਿਬ ਨੂੰ ਅਖੀਰ ਦੇ ਵਿੱਚ ਡੋਬਿਆ ਗਿਆ ਸੀ। ਸਾਡੀ ਉਹ ਸਤਲੁਜ ਜਿਸ ਨੇ ਜਿਸ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਦੇ ਬਾਟੇ ਦੇ ਵਿੱਚ ਅੰਮ੍ਰਿਤ ਪਾਣੀ ਪੈ ਕੇ ਅੰਮ੍ਰਿਤ ਬਣਿਆ ਸੀ। ਉਹ ਦਰਿਆ ਜਿੱਥੇ ਜਾ ਕੇ ਗੁਰੂ ਸਾਹਿਬ ਦਰਿਆਵਾਂ ਦੇ ਆਸ਼ਿਕ ਸਨ ਤੇ ਅਖੀਰ ਦੇ ਉੱਤੇ ਜਾ ਕੇ ਗੋਦਾਵਰੀ ਦੇ ਕੰਢੇ ਉਹਨਾਂ ਨੇ ਆਪਣਾ ਆਖਰੀ ਕੌਤਕ ਕੀਤੇ। ਸੋ ਸਾਡਾ ਸਾਰਾ ਕੁਝ ਪਾਣੀ ਨਾਲ ਜੁੜਿਆ ਹੈ, ਅਸੀਂ ਨਹੀਂ ਛੱਡ ਸਕਦੇ, ਅਸੀਂ ਇਹਨਾਂ ਤੋਂ ਬਿਨਾਂ ਨਹੀਂ ਜਿਉ ਸਕਦੇ।